ਸਤਿ ਸ਼੍ਰੀ ਅਕਾਲ ਦੋਸਤੋ, ਮੇਰਾ ਨਾਮ ਡਾਕਟਰ ਪਦਮ ਦੀਕਸ਼ਿਤ ਹੈ ਤੇ ਅੱਜ ਜੋ ਮੈਂ ਟੌਪਿਕ ਲੈ ਕੇ ਆਇਆ ਉਹ H M P V ਤੇ ਹੈ। H M P V ਜੋ ਅੱਜਕੱਲ੍ਹ ਮੇਨਲੀ ਜੋ ਗੱਲ ਹੈ ਬਹੁਤ ਉੱਠ ਰਹੀ ਹੈ ਕਿ ਵਾਇਰਸ ਫੈਲਦਾ ਜਾਂ ਵਾਇਰਸ ਬਾਰੇ ਲੋਕਾਂ ਨੂੰ ਨਹੀਂ ਪਤਾ। H M P V means human metapneumovirus. ਇਸ ਦੇ ਬਾਰੇ ਮੈਂ ਤੁਹਾਨੂੰ ਇਹਦੇ ਲੱਛਣ, ਪ੍ਰੀਵੈਂਸ਼ਨ, ਸਾਈਨ ਐਂਡ ਸਿੰਪਟਮ ਮੈਂ ਤੁਹਾਨੂੰ ਪੂਰੀ ਜਾਣਕਾਰੀ ਦੇਵਾਂਗਾ। ਮੇਰੀ ਵੀਡੀਓ ਐਂਡ ਤੱਕ ਦੇਖੋ। H M P V ਕੀ ਹੈ? H M P V ਸਭ ਤੋਂ ਪਹਿਲਾਂ ਇਹ ਕੋਲਡ ਏਰੀਆ 'ਚ ਮਿਲਿਆ ਸੀ। ਸਭ ਤੋਂ ਪਹਿਲਾਂ ਇਸ ਵਾਇਰਸ ਦੋ ਹਜ਼ਾਰ ਇੱਕ ਦੇ ਵਿੱਚ ਇਹ ਮਿਲ ਗਿਆ ਸੀ। ਬਹੁਤ ਪੁਰਾਣਾ ਵਾਇਰਸ ਹੈ ਇਹ, ਇਹ ਨਹੀਂ ਹੈਗਾ ਵੀ ਹੁਣ ਆ ਗਿਆ, ਬਹੁਤ ਪੁਰਾਣਾ ਵਾਇਰਸ ਹੈ। ਸਭ ਤੋਂ ਪਹਿਲਾਂ ਇਹਦੇ ਆਪਾਂ ਲੱਛਣ ਬਾਰੇ ਦੱਸਦੇ ਹਾਂ। ਲੱਛਣ ਕੀ ਨੇ? ਲੱਛਣ ਇਹਦੇ ਕੋਵਿਡ ਵਰਗੇ ਹੀ ਨੇ, ਜਿਵੇਂ ਕੋਵਿਡ 'ਚ ਹੋਏ ਸੀ ਉੱਦਾਂ ਹੀ ਇਹਦੇ ਲੱਛਣ ਨੇ। ਸਰਦੀ ਜ਼ੁਕਾਮ ਹੋ ਜਾਂਦਾ, ਗਲਾ ਖਰਾਬ ਹੋ ਜਾਂਦਾ, ਵੀਕਨੈਸ ਫੀਲ ਹੋਣ ਲੱਗ ਜਾਂਦੀ ਹੈ, ਥਕਾਵਟ ਬਹੁਤ ਹੋਣ ਲੱਗ ਜਾਂਦੀ ਹੈ। ਤੇ ਥਕਾਵਟ ਦੇ ਨਾਲ ਨਾਲ ਜਿਹੜੇ ਅੱਜ ਕੱਲ੍ਹ ਇਹ ਟਾਰਗੇਟ ਜਿਹਨੂੰ ਕਰ ਰਿਹਾ, ਬੱਚਿਆਂ ਤੇ ਐਲਡਰਸ ਨੂੰ ਜ਼ਿਆਦਾ ਟਾਰਗੇਟ ਕਰ ਰਿਹਾ। ਹੁਣ ਆਪਾਂ ਇਹਦੇ ਬਾਰੇ ਅੱਗੇ ਡਿਸਕਸ ਕਰਾਂਗੇ ਫੈਲਦਾ ਕਿਵੇਂ ਫੈਲਦਾ ਇਹ। ਮੰਨ ਕੇ ਚੱਲੋ ਕਿ ਜਿਵੇਂ ਆਪਾਂ ਕਿਸੇ ਦੇ ਵਿਅਕਤੀ ਨੂੰ ਹੋ ਗਿਆ, ਉਹਦੇ ਸੰਪਰਕ 'ਚ ਆ ਜਾਈਏ ਜਾਂ ਹੈਂਡ ਸ਼ੇਕ ਕਰ ਲਈਏ ਜਾਂ ਕੋਈ ਖੰਘ ਰਿਹਾ, ਛਿੱਕ ਰਿਹਾ, ਉਹਦੇ ਸੰਪਰਕ 'ਚ, ਉਹਦੇ ਜਿਹੜੇ ਡ੍ਰੌਪਲੇਟਸ ਹੁੰਦੇ ਨੇ ਖਾਂਸੀ 'ਚੋਂ ਨਿਕਲਦੇ, ਉਹ ਆਪਣੇ ਡ੍ਰੌਪਲੇਟਸ ਆਪਣੇ ਤੇ ਹਵਾ 'ਚ ਫੈਲ ਕੇ ਆਪਣੇ ਅੰਦਰ ਚਲੇ ਜਾਂਦੇ, ਉਹਦੇ ਨਾਲ ਇਹ ਵਾਇਰਸ ਆਪਾਂ ਨੂੰ ਕੈਚ ਕਰ ਲੈਂਦਾ। ਆਓ ਹੁਣ ਆਪਾਂ ਇਹਦੀਆਂ ਸਾਵਧਾਨੀਆਂ ਬਾਰੇ ਗੱਲ ਕਰੀਏ। ਸਾਵਧਾਨੀਆਂ ਕਿਵੇਂ ਕਰ ਸਕਦੇ ਹਾਂ ਕਿ ਹੈਂਡ ਵਾਸ਼ ਕੀਤਾ ਜਾਵੇ। ਕਰੋਨਾ ਦੇ ਦੌਰਾਨ ਤੁਹਾਨੂੰ ਸਭ ਨੂੰ ਪਤਾ ਆਪਾਂ ਸੈਨੀਟਾਈਜ਼ਰ ਸਭ ਨੇ ਯੂਜ਼ ਕਰਿਆ, ਸੈਨੀਟਾਈਜ਼ਰ ਨਾਲ ਯੂਜ਼ ਕਰਕੇ ਹੈਂਡ ਵਾਸ਼ ਕਰਦੇ ਸੀ। ਨਾਰਮਲੀ ਹੈਂਡ ਵਾਸ਼ ਵੀ ਕੀਤੇ ਜਾ ਸਕਦੇ ਨੇ। ਰੁਮਾਲ ਦਾ ਇਸਤੇਮਾਲ ਕਰੋ, ਜੇ ਖੰਘ ਆ ਰਹੀ ਹੈ, ਛਿੱਕ ਆ ਰਹੀ ਹੈ ਤਾਂ ਰੁਮਾਲ ਦਾ ਇਸਤੇਮਾਲ ਕਰੋ। ਕੋਸ਼ਿਸ਼ ਕਰੋ ਭੀੜ ਵਾਲੀਆਂ ਇਲਾਕਿਆਂ ਜਿੱਥੇ ਜ਼ਿਆਦਾ ਭੀੜ ਹੈ ਉੱਥੇ ਨਾ ਜਾਇਆ ਜਾਵੇ, ਬੱਚਤ ਫੇਰ ਹੀ ਰਹੇ। ਇਮਿਊਨਿਟੀ ਮਜ਼ਬੂਤ ਕੀਤੀ ਜਾਵੇ। ਇਮਿਊਨਿਟੀ ਆਪਣੀ ਜਿਹੜੀ ਹੈ ਉਹ ਮੇਨ ਮਜ਼ਬੂਤ ਕਰਨੀ ਹੈ ਆਪਾਂ। Ayurveda ਦੇ ਤਰੀਕੇ ਨਾਲ ਇਮਿਊਨਿਟੀ ਮਜ਼ਬੂਤ ਕਰਨ ਦੇ ਲਈ ਚਮਨਪ੍ਰਾਸ਼, ਸਰਦੀਆਂ ਚੱਲ ਰਹੀਆਂ ਨੇ, ਚਮਨਪ੍ਰਾਸ਼ ਸਭ ਤੋਂ ਬੈਸਟ ਹੈ। ਕੋਸ਼ਿਸ਼ ਕਰੋ ਅੱਛੀ ਕੁਆਲਿਟੀ ਦਾ ਚਮਨਪ੍ਰਾਸ਼ ਲਾਈਕ ਵੈਦਨਾਥ ਜਾਂ ਮਹਾਰਿਸ਼ੀ ਦਾ ਚਮਨਪ੍ਰਾਸ਼ ਤੁਸੀਂ ਯੂਜ਼ ਕਰੋ। ਇਹ ਇਹਦੀਆਂ ਸਾਵਧਾਨੀਆਂ। ਹਾਂਜੀ ਦੋਸਤੋ, ਹੁਣ ਆਪਾਂ ਸਾਵਧਾਨੀਆਂ ਦੱਸ ਚੁੱਕੇ ਹਾਂ ਤੇ ਮੈਂ ਤੁਹਾਨੂੰ Ayurveda ਦੇ ਅਕੋਰਡਿੰਗ ਇਹਦਾ ਟਰੀਟਮੈਂਟ ਦੱਸ ਰਿਹਾ। ਇਸ ਨੂੰ ਟਰੀਟਮੈਂਟ ਕਿਵੇਂ ਕਰਨਾ। ਮੰਨ ਲਓ ਇਹ ਬਿਮਾਰੀ ਹੋ ਗਈ, ਠੀਕ ਹੈ, ਹੁਣ ਆਪਾਂ ਟਰੀਟਮੈਂਟ ਕਰਨਾ। ਵੱਧ ਤੋਂ ਵੱਧ ਰੈਸਟ ਕੀਤੀ ਜਾਵੇ, ਪਾਣੀ ਜ਼ਿਆਦਾ ਪੀਓ, ਪਾਣੀ ਕੋਸਾ ਕਰਕੇ ਪੀਣਾ। ਤੀਸਰਾ ਆ ਗਿਆ ਕਿ ਜੇ ਜਿਵੇਂ ਮੈਂ ਤੁਹਾਨੂੰ ਆਪਣੀ ਪਹਿਲਾਂ ਵਾਲੀਆਂ ਵੀਡੀਓਜ਼ 'ਤੇ ਦੱਸਿਆ, ਜੇ ਖਾਂਸੀ ਹੋ ਗਈ ਜਾਂ ਜ਼ੁਕਾਮ ਹੋ ਗਿਆ ਤਾਂ ਤੁਸੀਂ ਸੀਤੋਪਲਾਦੀ ਚੂਰਨ ਲੈ ਕੇ ਉਹਨੂੰ ਸ਼ਹਿਦ ਦੇ ਵਿੱਚ ਮਿਲਾ ਕੇ ਸਵੇਰੇ ਸ਼ਾਮ ਰੋਟੀ ਤੋਂ ਬਾਅਦ ਉਹਦਾ ਸੇਵਨ ਕਰਨਾ, ਪੇਸਟ ਦੀ ਤਰ੍ਹਾਂ ਬਣਾ ਲੈਣਾ। ਜੇ ਕਿਸੇ ਨੂੰ ਗਰਮੈਸ਼ ਹੈ ਤਾਂ ਉਹਦਾ ਸ਼ਹਿਦ ਦੀ ਬਜਾਏ ਉਹਨੂੰ ਚਾਹ ਦੇ ਵਿੱਚ ਪਾ ਲੈਣਾ। ਤਾਂ ਇਸ ਦੇ ਲਈ ਅਗਰ ਕੋਲਡ ਹੋ ਰਿਹਾ ਤਾਂ ਲਕਸ਼ਮੀ ਵਿਲਾਸ ਰਸ ਵੈਦਨਾਥ ਦਾ ਆਉਂਦਾ, ਉਹਨੂੰ ਤੁਸੀਂ ਦੋ ਦੋ ਟੈਬਲੇਟ ਯੂਜ਼ ਕਰ ਸਕਦੇ ਹੋ ਖਾਣੇ ਤੋਂ ਬਾਅਦ।
ਇੱਕ ਨੁਸਖਾ ਜੋ ਆਪਾਂ ਘਰਾਂ ਦੇ ਵਿੱਚ ਕਰ ਸਕਦੇ ਹਾਂ, ਡੇਢ ਗਲਾਸ ਪਾਣੀ ਦਾ ਲਓ, ਦਾਲਚੀਨੀ ਦਾ ਟੁਕੜਾ ਪਾਓ, ਉਸ ਦੇ ਵਿੱਚ ਦੋ ਲੌਂਗ ਪਾਓ, ਥੋੜ੍ਹੀ ਜਿਹੀ ਮਲੱਠੀ ਪਾ ਕੇ ਉਹਨੂੰ ਤੁਸੀਂ ਚੰਗੀ ਤਰ੍ਹਾਂ ਬੋਇਲ ਕਰ ਲਓ। ਬੋਇਲ ਕਰਕੇ ਉਸ ਤੋਂ ਬਾਅਦ ਉਸਨੂੰ ਚੰਗੀ ਤਰ੍ਹਾਂ ਛਾਣ ਕੇ ਉਹਦਾ ਜਿਹੜਾ ਪਾਣੀ ਬਚ ਗਿਆ ਉਹਦਾ ਤੁਸੀਂ ਹਲਕਾ ਜਿਹਾ ਕੋਸਾ ਹੋਣ ਦੇ ਬਾਵਜੂਦ ਉਹ ਤੋਂ ਬਾਅਦ ਉਹਨੂੰ ਤੁਸੀਂ ਉਹਦਾ ਸੇਵਨ ਕਰੋ, ਥੋੜ੍ਹਾ ਥੋੜ੍ਹਾ ਸੇਵਨ ਕਰ ਸਕਦੇ ਹੋ। ਹਾਂਜੀ, H M P V virus ਕੀ ਸੱਚਾਈ ਹੈ ਜਾਂ ਅਫਵਾਹ? ਹਾਂ, ਇਹ ਸੱਚਾਈ ਹੈ, ਇਹ ਫੈਲਦਾ ਜਾ ਰਿਹਾ, ਸਰਦੀਆਂ ਦੇ ਵਿੱਚ ਜ਼ਿਆਦਾ ਫੈਲਦਾ, ਬਟ ਕਰੋਨਾ ਵਾਇਰਸ ਜਿੰਨਾ ਖਤਰਨਾਕ ਨਹੀਂ ਹੈਗਾ। ਠੰਡ ਦੇ ਮੌਸਮ 'ਚ ਫੈਲਣ ਕਰਕੇ ਇਹ ਜ਼ਿਆਦਾ ਥੋੜ੍ਹਾ ਜਿਹਾ ਫੈਲ ਫੈਲ ਜਾਂਦਾ। ਤਾਂ ਕੋਸ਼ਿਸ਼ ਕਰੋ ਕਿ ਨਿਊਜ਼ ਚੈਨਲ ਦੇ ਜਾਂ ਜ਼ਿਆਦਾ ਟੈਨਸ਼ਨ ਲੈਣ ਦੀ ਲੋੜ ਨਹੀਂ, ਨਿਊਜ਼ ਚੈਨਲ 'ਚ ਬਹੁਤ ਓਵਰ ਦਿਖਾ ਰਹੇ ਆ। ਆਪਾਂ Ayurveda ਦੇ ਅਕੋਰਡਿੰਗ ਛੋਟੇ ਛੋਟੇ ਨੁਸਖੇ ਕਰਕੇ ਇਸ 'ਤੇ ਨਿਜਾਤ ਪਾ ਸਕਦੇ ਹਾਂ, ਜਿਵੇਂ ਕਿ ਮੈਂ ਤੁਹਾਨੂੰ ਦੱਸਿਆ ਹੀ ਹੈ। ਅਤੇ ਜ਼ਰੂਰ ਮੇਰੀ ਵੀਡੀਓ ਨੂੰ ਦੱਸਣਾ ਕਿ ਕਿਵੇਂ ਲੱਗੀ ਤੁਹਾਨੂੰ, ਕਮੈਂਟ ਕਰਕੇ ਦੱਸਣਾ, ਅਤੇ ਮਿਲਦੇ ਹਾਂ ਨੈਕਸਟ ਵੀਡੀਓ 'ਚ। ਉਸ ਦੇ ਲਈ ਮੇਰੀ ਵੀਡੀਓ ਨੂੰ ਲਾਈਕ ਕਰ ਦਿਓ ਅਤੇ ਸਬਸਕ੍ਰਾਈਬ ਕਰ ਦਿਓ ਮੇਰੇ ਚੈਨਲ। Thank you.